ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 30 ਸਤੰਬਰ 2024 ਤੇ ਟਾਈਮ ਕਰੀਬ 7:30 ਤੋਂ ਉੱਪਰ ਹੋ ਚੁੱਕੇ ਨੇ ਤੇ 7:45 ਦਾ ਟਾਈਮ ਜਿਹੜਾ ਹੋ ਚੁੱਕਿਆ ਹੈਗਾ। ਇਸ ਟਾਈਮ ਗੱਲਬਾਤ ਮੌਨਸੂਨ ਨੂੰ ਲੈ ਕੇ ਕਰਾਂਗੇ। ਮੌਨਸੂਨ ਦਾ ਅੱਜ ਆਖਰੀ ਦਿਨ ਸੀ 30 ਸਤੰਬਰ। ਕਹਿਣ ਦਾ ਭਾਵ 1 ਜੂਨ ਤੋਂ ਲੈ ਕੇ 30 ਸਤੰਬਰ ਦੇ ਵਿਚਕਾਰ ਜਿਹੜਾ ਜਿੰਨੇ ਵੀ ਮੀਂਹ ਪੈਂਦੇ ਨੇ, ਉਹ ਮੌਨਸੂਨ ਸੀਜ਼ਨ ਦੇ ਵਿੱਚ ਗਿਣੇ ਜਾਂਦੇ ਨੇ। 1 ਜੂਨ ਤੋਂ ਲੈ ਕੇ 30 ਸਤੰਬਰ ਦੇ ਦੌਰਾਨ ਪੰਜਾਬ ਦੇ ਵਿੱਚ, ਜੁਲਾਈ ਮਹੀਨਾ ਵੀ ਵਿੱਚ ਹੁੰਦਾ, ਅਗਸਤ, ਸਤੰਬਰ, ਮਤਲਬ ਕਿ 1 ਜੂਨ ਤੋਂ ਲੈ ਕੇ 30 ਸਤੰਬਰ ਦੇ ਵਿਚਕਾਰ ਹੁਣ ਤੱਕ ਪੰਜਾਬ ਦੇ ਵਿੱਚ 314 ਮਿਲੀਮੀਟਰ ਮੀਂਹ ਜਿਹੜਾ ਰਿਕਾਰਡ ਕੀਤਾ ਜਾ ਚੁੱਕਿਆ ਹੈਗਾ, ਜਿਹੜਾ ਕਿ ਆਮ ਨਾਲੋਂ ਕਾਫੀ ਘੱਟ ਆ, ਜਿਹੜਾ ਕਿ 438 ਮਿਲੀਮੀਟਰ ਦੇ ਕਰੀਬ ਮੀਂਹ ਪੈਣਾ ਚਾਹੀਦਾ ਸੀ, ਜਦ ਕਿ 314 ਮਿਲੀਮੀਟਰ ਜਿਹੜਾ ਮੀਂਹ ਇਸ ਵਾਰ ਪੰਜਾਬ ਦੇ ਵਿੱਚ ਆਮ ਨਾਲੋਂ 28% ਜਿਹੜਾ ਮੀਂਹ ਆਮ ਨਾਲੋਂ ਘੱਟ ਰਿਕਾਰਡ ਹੋਇਆ। ਕਹਿਣ ਦਾ ਭਾਵ ਜੇ ਜ਼ਿਲ੍ਹੇਵਾਰ ਗੱਲ ਕੀਤੀ ਜਾਵੇ ਤਾਂ ਜ਼ਿਲ੍ਹੇਵਾਰ ਜ਼ਿਆਦਾ ਮੀਂਹ ਆ ਜਿਹੜਾ ਪਠਾਨਕੋਟ ਏਰੀਏ ਦੇ ਵਿੱਚ ਪਿਆ, ਜਿੱਥੇ 1000 ਮਿਲੀਮੀਟਰ ਤੋਂ ਵੀ ਜ਼ਿਆਦਾ ਮੀਂਹ ਰਿਕਾਰਡ ਕੀਤਾ ਗਿਆ ਹੈਗਾ। ਤੇ ਜੇ ਆਮ ਨਾਲੋਂ ਘੱਟ ਜਿਹੜਾ ਸਭ ਤੋਂ ਵੱਧ, ਜਿੱਥੇ ਸਭ ਤੋਂ ਘੱਟ ਮੀਂਹ ਪਿਆ ਹੈਗਾ, ਉਹ ਜ਼ਿਲ੍ਹਾ ਹੈਗਾ ਬਠਿੰਡਾ, ਜਿੱਥੇ ਸਿਰਫ 128 ਮਿਲੀਮੀਟਰ ਜਿਹੜਾ ਮੀਂਹ ਰਿਕਾਰਡ ਕੀਤਾ ਗਿਆ, ਜਿੱਥੇ 45-50% ਦੀ ਕਮੀ ਹੈ ਜਿਹੜੀ ਪੰਜਾਬ ਵਿੱਚ ਦੇਖੀ, ਬਠਿੰਡੇ ਜ਼ਿਲ੍ਹੇ ਵਿੱਚ ਵੇਖੀ ਜਾ ਰਹੀ ਹੈਗੀ। ਉੱਥੇ ਹੀ ਮੋਗਾ ਏਰੀਆ ਵੀ ਕਾਫੀ ਪ੍ਰਭਾਵਿਤ ਹੋਇਆ ਹੈਗਾ, ਜਿੱਥੇ ਮੀਂਹ ਆਮ ਨਾਲੋਂ ਘੱਟ ਪਏ ਹੈਗੇ। ਤੇ ਮੋਹਾਲੀ ਏਰੀਆ ਵੀ ਮੀਂਹ ਇਸ ਵਾਰ ਜਿਹੜੇ ਘੱਟ ਪਏ ਆ, ਜਿੱਥੇ 1000 ਮਿਲੀਮੀਟਰ ਤੋਂ ਜ਼ਿਆਦਾ ਮੀਂਹ ਪੈ ਜਾਂਦੇ ਹੁੰਦੇ ਆ, ਉੱਥੇ ਜਿਹੜੇ ਸਿਰਫ 300-400 ਮਿਲੀਮੀਟਰ ਹੀ ਰਿਕਾਰਡ ਹੋਇਆ। ਲਗਭਗ ਹਰ ਇੱਕ ਹੀ ਜ਼ਿਲ੍ਹੇ ਦਾ ਪੰਜਾਬ ਦੇ ਦਾ ਇਹੀ ਹਾਲ ਹੈਗਾ, ਜਿੱਥੇ ਆਮ ਨਾਲੋਂ ਕਿਤੇ 10% ਮੀਂਹ ਘੱਟ ਪਿਆ, ਕਿਤੇ 20, ਕਿਤੇ 30, ਤੇ ਕਿਤੇ 40% ਮੀਂਹ ਜਿਹੜਾ ਆਮ ਨਾਲੋਂ ਘੱਟ ਮੀਂਹ ਜਿਹੜੇ ਦੇਖਣ ਨੂੰ ਮਿਲੇ ਪੂਰੇ ਪੰਜਾਬ ਦੇ ਵਿੱਚ। ਤਾਂ ਜ਼ਿਆਦਾ ਮੀਂਹ ਸਿਰਫ ਪਠਾਨਕੋਟ ਏਰੀਏ ਵਿੱਚ ਜਾਂ ਤਰਨਤਾਰਨ ਏਰੀਏ ਵਿੱਚ ਕਿਤੇ ਕਿਤੇ ਦੇਖਣ ਨੂੰ ਮਿਲੇ। ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਮੀਂਹ ਆ ਜਿਹੜੇ ਆਮ ਨਾਲੋਂ ਘੱਟ ਰਹੇ। ਓਵਰਆਲ ਰੇਂਜ ਆ ਜਿਹੜੀ ਐਵਰੇਜ, ਮਤਲਬ ਕਿ 1 ਜੂਨ ਤੋਂ ਲੈ ਕੇ 30 ਸਤੰਬਰ ਦੇ ਵਿਚਕਾਰ 438 ਮਿਲੀਮੀਟਰ ਦੇ ਮੁਕਾਬਲੇ ਸਿਰਫ 314 ਮਿਲੀਮੀਟਰ ਜਿਹੜਾ ਰਿਕਾਰਡ ਹੋਇਆ ਹੈਗਾ, ਜਿਹਦੇ ਵਿੱਚ 28% ਦੀ ਕਮੀ ਵੇਖੀ ਜਾ ਰਹੀ ਹੈਗੀ। ਤੇ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਹੈਗਾ। ਪਿਛਲੇ 10-15 ਸਾਲਾਂ ਤੋਂ ਜਿਹੜਾ ਮੀਂਹ ਦੀ ਕਦੇ 500 ਮਿਲੀਮੀਟਰ ਜਿਹੜੀ ਔਸਤ ਐਵਰੇਜ ਹੁੰਦੀ ਸੀ ਪੰਜਾਬ ਦੇ ਵਿੱਚ ਮੀਂਹਾਂ ਦੀ, ਜਿਹੜੀ ਹੁਣ ਘਟ ਕੇ ਹੌਲੀ ਹੌਲੀ 490 ਹੋ ਗਈ। ਪਿਛਲੇ 10-15 ਸਾਲਾਂ ਦੇ ਵਿੱਚ ਵਿੱਚ ਹੀ ਮੀਂਹਾਂ ਦਾ ਟਰੈਂਡ ਆ ਜਿਹੜਾ ਕਾਫੀ ਘਟ ਗਿਆ। ਮਤਲਬ ਕਿ ਅੱਜ ਤੋਂ 2000 ਸੰਨ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ 500 ਮਿਲੀਮੀਟਰ ਤੋਂ ਜ਼ਿਆਦਾ ਮੀਂਹ ਰਿਕਾਰਡ ਕੀਤੇ ਜਾਂਦੇ ਸੀ। 2010 ਤੱਕ ਵੀ ਜਿਹੜੇ 500 ਜਾਂ 490 mm ਦੇ ਕਰੀਬ ਜਿਹੜੇ 1 ਜੂਨ ਤੋਂ ਲੈ ਕੇ 30 ਸਤੰਬਰ ਦੇ ਵਿਚਕਾਰ ਮੀਂਹ ਰਿਕਾਰਡ ਕੀਤੇ ਜਾਂਦੇ ਸੀਗੇ। ਪਰ 2009-10 ਤੋਂ ਬਾਅਦ ਜਿਹੜੇ ਅੰਕੜੇ ਨੇ ਲਗਾਤਾਰ ਘਟਣੇ ਸ਼ੁਰੂ ਹੋ ਗਏ। ਜਿਹੜੀ ਔਸਤ ਸੀ ਮੀਂਹਾਂ ਦੀ ਮੌਨਸੂਨ ਸੀਜ਼ਨ ਦੀ, ਉਹ 500 ਤੋਂ ਘਟਦੀ ਘਟਦੀ 490 ਤੇ ਆ ਗਈ। 490 ਤੋਂ ਬਾਅਦ ਉਹ 450 ਤੇ ਇਸ ਟਾਈਮ ਉਹ ਪਿਛਲੇ 3-4 ਸਾਲਾਂ ਤੋਂ 438, 40 ਮਿਲੀਮੀਟਰ ਦੇ ਆਸ-ਪਾਸ ਜਿਹੜੀ ਬਣੀ ਹੋਈ ਹੈਗੀ। ਮਤਲਬ ਕਿ ਮੀਂਹਾਂ ਦਾ ਟਰੈਂਡ ਆ ਜਿਹੜਾ ਪੰਜਾਬ ਵਿੱਚ ਲਗਾਤਾਰ ਘਟ ਰਿਹਾ ਹੈਗਾ। ਇਸ ਵਾਰ ਵੀ ਮੌਨਸੂਨ ਸੀਜ਼ਨ ਦੇ ਵਿੱਚ ਕਾਫੀ ਇਲਾਕਿਆਂ ਵਿੱਚ ਆਮ ਨਾਲੋਂ ਘੱਟ ਮੀਂਹ ਰਿਕਾਰਡ ਹੋਇਆ। ਪੰਜਾਬ ਦੇ ਓਵਰਆਲ ਸਮੁੱਚੇ ਪੰਜਾਬ ਵਿੱਚ ਹੀ ਜਿਹੜੇ ਮੀਂਹ ਨੇ ਆਮ ਨਾਲੋਂ ਬਹੁਤ ਜ਼ਿਆਦਾ ਘੱਟ ਰਿਕਾਰਡ ਹੋਇਆ, ਕਿਤੇ 20% ਘੱਟ ਆ, ਕਿਤੇ 40% ਘੱਟ ਹੈਗਾ, ਕਿਤੇ 50% ਘੱਟ ਹੈਗਾ। ਮਤਲਬ ਕਿ ਸਾਰੇ ਹੀ ਜ਼ਿਲ੍ਹਿਆਂ ਦਾ ਕੁੱਲ ਮਿਲਾ ਕੇ ਇਹੀ ਹਾਲ ਰਿਹਾ ਹੈਗਾ। ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਹੁਣ ਮਾਨਸੂਨ ਸੀਜ਼ਨ ਆ, ਅੱਜ 30 ਸਤੰਬਰ ਹੋ ਚੁੱਕਿਆ ਹੈਗਾ। 30 ਸਤੰਬਰ ਤੋਂ ਬਾਅਦ ਮਾਨਸੂਨ ਸੀਜ਼ਨ ਆ ਜਿਹੜਾ ਖਤਮ ਹੋ ਜਾਂਦਾ। 1 ਅਕਤੂਬਰ ਤੋਂ ਲੈ ਕੇ 31 ਦਸੰਬਰ ਦੇ ਵਿਚਕਾਰ ਜਾਂ ਨਵੰਬਰ 31, 30 31 ਨਵੰਬਰ ਤੱਕ ਜਿਹੜਾ ਮਤਲਬ ਕਿ 30 ਨਵੰਬਰ ਤੱਕ ਪੋਸਟ ਮਾਨਸੂਨ ਸੀਜ਼ਨ ਹੁੰਦਾ ਗਾ, ਜਿਹਨੂੰ ਮਤਲਬ ਕਿ ਪਰਤਦੀਆਂ ਮੌਨਸੂਨੀ ਪੌਣਾਂ ਹੁੰਦੀਆਂ ਨੇ, ਉਦੋਂ ਮੀਂਹ ਦਿੰਦੀਆਂ ਨੇ ਜਾਂ ਪੱਛਮੀ ਸਿਸਟਮ ਜਿਹੜੇ ਆਉਣੇ ਸ਼ੁਰੂ ਹੋ ਜਾਂਦੇ ਨੇ, ਜਾਂ ਪੰਜਾਬ ਵਿੱਚ ਇੱਕ ਖਾਸ ਰੁੱਤ ਹੁੰਦੀ ਹੈਗੀ ਜਿਹਨੂੰ ਆਪਾਂ ਪਤਝੜ ਸੀਜ਼ਨ ਵੀ ਕਹਿ ਦਿੰਦੇ ਹੈਗੇ। ਮਾਨਸੂਨ ਸੀਜ਼ਨ ਖਤਮ ਹੋ ਚੁੱਕਿਆ ਹੈਗਾ, ਪਤਝੜ ਸੀਜ਼ਨ ਮਤਲਬ ਕਿ ਸ਼ੁਰੂ ਹੋ ਚੁੱਕਿਆ ਹੈਗਾ ਤੇ ਆਉਂਦੇ ਦਿਨਾਂ ਵਿੱਚ ਹਲਕੇ ਪੱਛੋਂ ਦੇ ਬੁੱਲੇ ਕੁਝ ਇਲਾਕਿਆਂ ਵਿੱਚ ਚੱਲਦੇ ਰਹਿਣੇ ਆ, ਕਿਤੇ ਕਿਤੇ ਪੁਰੇ ਦੇ ਬੁੱਲੇ ਵੀ ਚੱਲਦੇ ਦਿਖਾਈ ਦੇਣਗੇ, ਜਿਹਦਾ ਕਰਕੇ ਥੋੜ੍ਹੀ ਜਿਹੀ ਗਰਮੀ ਵੀ ਮਹਿਸੂਸ ਹੋਊਗੀ, ਥੋੜ੍ਹੀ ਤਲਖੀ ਵੀ ਮਹਿਸੂਸ ਹੋਊਗੀ। ਹਾਲਾਂਕਿ ਦਿਨ ਬ ਦਿਨ ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, ਦਿਨ ਦੇ ਪਾਰੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਜਾਣੀ ਹੈਗੀ, ਦਿਨ ਦਾ ਪਾਰਾ ਜਿਹੜਾ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਣਾ, ਗਰਮੀ ਹੈ ਜਿਹੜੀ ਦਿਨ ਬ ਦਿਨ ਜਿਹੜੀ ਘਟਦੀ ਜਾਣੀ ਗੀ। ਹਾਲਾਂਕਿ ਅਗਲੇ 3-4 ਦਿਨ ਜਾਂ 4-5 ਦਿਨ ਥੋੜ੍ਹੀ ਤਲਖੀ ਜ਼ਰੂਰ ਮਹਿਸੂਸ ਹੁੰਦੀ ਰਹਿਣੀ ਹੈ, ਪਰ ਜਿੱਥੇ ਜਿੱਥੇ ਪੱਛੋਂ ਦੇ ਬੁੱਲੇ ਲੱਗਣਗੇ ਉੱਥੇ ਥੋੜ੍ਹਾ ਹਲਕਾ ਜਿਹਾ ਵੀ ਫੀਲ ਹੋਊਗਾ, ਮਤਲਬ ਕਿ ਵਧੀਆ ਸੋਹਣਾ ਅਨੁਭਵ ਹੋਊਗਾ ਵੀ ਜਿਹੜੀ ਬਦਲਦੀ ਰੁੱਤ ਦਾ ਅਹਿਸਾਸ ਕਈ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦਾ ਗਾ। ਸੋ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਅੱਗੇ 5-7 ਅਕਤੂਬਰ ਦੇ ਲਾਗੇ ਇੱਕ ਪੱਛਮੀ ਸਿਸਟਮ ਆ ਸਕਦਾ ਗਾ। ਪੱਛਮੀ ਸਿਸਟਮ ਹਲਕੇ ਦਰਜੇ ਦਾ ਹੀ ਆ, ਪਰ ਫੇਰ ਵੀ ਉਹ 5 ਤੋਂ ਲੈ ਕੇ 7 ਅਕਤੂਬਰ ਦੇ ਵਿਚਕਾਰ ਪਹਾੜੀ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਨੂੰ ਅੰਜਾਮ ਦੇਊਗਾ ਤੇ ਹੋ ਸਕਦਾ ਕਿਤੇ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਵੀ ਹੋ ਜਾਵੇ, ਇਦਾਂ ਦੀ ਪੋਸੀਬਿਲਿਟੀ ਹੈਗੀ ਹੈਗੀ। ਜੇ ਬਰਫ਼ਬਾਰੀ ਹੁੰਦੀ ਹੈ ਤਾਂ ਮੈਦਾਨੀ ਖੇਤਰਾਂ ਵਿੱਚ ਮੌਸਮ ਬਹੁਤ ਤੇਜ਼ੀ ਨਾਲ ਬਦਲੂਗਾ, ਦਿਨ ਦੇ ਪਾਰੇ ਵਿੱਚ ਚੰਗੀ ਗਿਰਾਵਟ ਦੇਖਣ ਨੂੰ ਮਿਲੂਗੀ। ਮਤਲਬ ਕਿ 6 ਅਕਤੂਬਰ ਤੋਂ ਬਾਅਦ ਉਮੀਦ ਕੀਤੀ ਜਾ ਸਕਦੀ ਹੈ ਵੀ ਦਿਨ ਦੇ ਪਾਰੇ ਵਿੱਚ 2-3 ਡਿਗਰੀ ਦੀ ਹੋਰ ਗਿਰਾਵਟ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ। ਮਤਲਬ ਕਿ ਰਾਤਾਂ ਵੀ ਜਿਹੜੀਆਂ ਠੰਡੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ ਆਉਂਦੇ ਦਿਨਾਂ ਵਿੱਚ। ਹਲੇ 3-4 ਦਿਨ ਤਲਖੀ ਜਿਹੀ ਬਣੀ ਰਹਿਣੀ ਹੈ, ਰਾਤ ਦਾ ਪਾਰਾ ਵੀ ਉੱਪਰ ਰਹਿਣਾ, ਦਿਨ ਦਾ ਪਾਰਾ ਵੀ 30, 35, 35 ਡਿਗਰੀ ਪਲੱਸ ਹੀ ਰਿਕਾਰਡ ਹੁੰਦਾ ਰਹਿਣਾ ਗਾ। ਪਰ 6-7 ਅਕਤੂਬਰ ਤੋਂ ਬਾਅਦ ਪੱਛਮੀ ਸਿਸਟਮ ਜਦੋਂ ਕਿਤੇ ਪਹਾੜਾਂ 'ਚ ਮੀਂਹ ਦੀਆਂ ਕਾਰਵਾਈਆਂ ਦੇ ਕੇ ਜਾਂ ਬਰਫ਼ ਦੀਆਂ ਕਾਰਵਾਈਆਂ, ਬਰਫ਼ਬਾਰੀ ਦੀਆਂ ਕਾਰਵਾਈਆਂ ਦੇ ਕੇ ਜਦੋਂ ਅੱਗੇ ਨਿਕਲੂਗਾ ਤਾਂ ਪੱਛੋਂ ਦੀ ਹਵਾ ਮੈਦਾਨੀ ਖੇਤਰਾਂ ਦਾ ਰੁਖ ਕਰੂਗੀ। ਪੰਜਾਬ ਵੱਲ ਨੂੰ ਜਿਹੜੀਆਂ ਪੱਛਮੀ ਖੁਸ਼ਕ ਹਵਾਵਾਂ ਨੇ ਠੰਡੀਆਂ, ਉਹ ਪੰਜਾਬ ਦੇ ਵਿੱਚ ਚੱਲਣੀਆਂ ਸ਼ੁਰੂ ਹੋ ਜਾਣੀਆਂ, ਜਿਹਦਾ ਕਰਕੇ ਰਾਤਾਂ ਦੀ ਠੰਡਕ ਵੀ ਜਿਹੜੀ ਹੌਲੀ ਹੌਲੀ ਸ਼ੁਰੂ ਹੋ ਜਾਣੀ ਹੈਗੀ ਤੇ ਦਿਨ ਦੇ ਪਾਰੇ ਵਿੱਚ ਵੀ ਜਿਹੜੀ ਹਲਕੀ ਗਿਰਾਵਟ ਜੀ ਜ਼ਰੂਰ ਸ਼ੁਰੂ ਹੋ ਜਾਣੀ ਆ ਪੰਜਾਬ ਦੇ ਵਿੱਚ ਵੀ। ਸੋ 5 ਤੋਂ ਲੈ ਕੇ 7 ਅਕਤੂਬਰ ਵਿਚਕਾਰ ਇੱਕ ਹਲਕਾ ਜਿਹਾ ਸਿਸਟਮ ਜ਼ਰੂਰ ਆ ਰਿਹਾ ਹੈਗਾ, ਜਿਹਦਾ ਮੇਨ ਅਸਰ ਹੈਗਾ, ਮੇਨ ਪ੍ਰਭਾਵ ਤੋਂ ਉਹ ਸਿਰਫ ਪਹਾੜੀ ਇਲਾਕਿਆਂ ਨੂੰ ਕਰੂਗਾ। ਪਰ ਪੰਜਾਬ ਦੇ ਵਿੱਚ 5 ਤੋਂ 7 ਅਕਤੂਬਰ ਦੇ ਵਿਚਕਾਰ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ, ਕਿਤੇ ਛਿੜਕਾ ਛਰਾਟਾ ਦੇਖਣ ਨੂੰ ਮਿਲ ਸਕਦਾ ਗਾ। ਹਾਲਾਂਕਿ ਉਹ ਇੱਕ ਇਦਾਂ ਦਾ ਮਤਲਬ ਕਿ ਮਾਹੌਲ ਜਿਹਾ ਜ਼ਰੂਰ ਬਣ ਸਕਦਾ ਕਿ ਲਹਿੰਦੇ ਪੰਜਾਬ ਵੱਲੋਂ ਜਾਂ ਪਹਾੜੀ ਖੇਤਰਾਂ ਵੱਲੋਂ ਕੋਈ ਠੰਡੀ ਹਨੇਰੀ ਦੇ ਬੁੱਲੇ ਜਾਂ ਇੱਕ ਅੱਧੀ ਮੀਂਹ ਦੀ ਝੱਟ, ਕਿਤੇ ਛਿੜਕਾ ਛਰਾਟਾ ਜ਼ਰੂਰ ਪੈ ਸਕਦਾ ਜਾਂ ਇੱਕ ਅੱਧੀ ਠੰਡੀ ਹਨੇਰੀ ਜ਼ਰੂਰ ਆ ਸਕਦੀ ਹੈ, ਜਿਹਦੇ ਨਾਲ ਦਿਨ ਦਾ ਤੇ ਰਾਤਾਂ ਦੇ ਪਾਰੇ ਵਿੱਚ ਗਿਰਾਵਟ ਦਾ ਸਿਲਸਿਲਾ ਸ਼ੁਰੂ ਹੋ ਜਾਣਾਗਾ 5-7 ਅਕਤੂਬਰ ਦੇ ਵਿਚਕਾਰ, ਇਦਾਂ ਦੀ ਉਮੀਦ ਬਣਦੀ ਜਾਪ ਰਹੀ ਹੈਗੀ। ਪਰ ਮਾਨਸੂਨ ਸੀਜ਼ਨ ਹੁਣ ਖਤਮ ਹੋ ਚੁੱਕਿਆ, ਪਹਿਲਾਂ ਵੀ ਦੱਸ ਚੁੱਕੇ ਹਾਂਗੇ, ਤੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਉੱਤਰੀ ਰਾਜਸਥਾਨ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਮਾਨਸੂਨ ਪੌਣਾਂ ਜਿਹੜੀਆਂ ਪਿੱਛੇ ਹਟਣੀਆਂ ਸ਼ੁਰੂ ਹੋ ਚੁੱਕੀਆਂ ਤੇ ਆਉਂਦੇ ਦਿਨਾਂ ਵਿੱਚ ਜਿੱਥੇ ਹਲੇ ਮਾਨਸੂਨ ਪੌਣਾਂ ਬਣੀਆਂ ਹੋਈਆਂ ਨੇ, ਉੱਥੋਂ ਵੀ ਜਿਹੜੀਆਂ ਅਗਲੇ 2-3 ਦਿਨਾਂ ਦੇ ਵਿੱਚ ਵਿੱਚ ਯੂਪੀ, ਐਮਪੀ ਤੱਕ ਜਿਹੜੀਆਂ ਮਾਨਸੂਨ ਪੌਣਾਂ ਪਿੱਛੇ ਹਟਣੀਆਂ ਸ਼ੁਰੂ ਹੋ ਜਾਣੀਆਂ ਨੇ, ਕਿਉਂਕਿ ਲਗਾਤਾਰ ਖੁਸ਼ਕ ਮੌਸਮ ਬਣਿਆ ਹੋਇਆ ਤੇ ਅਗਲੇ 3-4 ਦਿਨ ਵੀ ਕੋਈ ਖਾਸ ਮੀਂਹ ਦੀ ਸੰਭਾਵਨਾ ਨਹੀਂ ਹੈਗੀ। ਖੁਸ਼ਕ ਮੌਸਮ ਦੇ ਚੱਲਦਿਆਂ ਜਿਹੜਾ ਮਾਨਸੂਨ ਪੌਣਾਂ ਪਿੱਛੇ ਹਟਣੀਆਂ ਸ਼ੁਰੂ ਹੋ ਜਾਣਗੀਆਂ। ਲਗਭਗ ਪੰਜਾਬ ਵਿੱਚੋਂ ਤਾਂ ਮਾਨਸੂਨ ਪੌਣਾਂ ਹੁਣ ਪਿੱਛੇ ਹਟ ਹੀ ਚੁੱਕੀਆਂ ਨੇ, ਕੋਈ ਵੀ ਮੀਂਹ ਦੀ ਸੰਭਾਵਨਾ ਅਗਲੇ 3-4 ਦਿਨਾਂ ਵਿੱਚ ਨਹੀਂ ਹੈਗੀ ਗੀ। ਹਾਲਾਂਕਿ ਹੁਣ ਮਾਨਸੂਨ ਸੀਜ਼ਨ ਖਤਮ ਹੋਣ ਤੋਂ ਬਾਅਦ ਪੰਜਾਬ, ਹਰਿਆਣਾ, ਉੱਤਰੀ ਭਾਰਤ ਆ ਜਿਹੜਾ ਪੂਰਾ, ਉਹ ਮਾਨਸੂਨ ਦੀ ਵਿਦਾਇਗੀ ਤੋਂ ਬਾਅਦ ਮਤਲਬ ਕਿ ਮੀਂਹਾਂ ਦੇ ਲਈ ਸਿਰਫ ਪੱਛਮੀ ਸਿਸਟਮਾਂ ਤੇ ਡਿਪੈਂਡ ਰਹਿੰਦਾ ਗਾ। ਪੱਛਮੀ ਸਿਸਟਮ ਆਉਂਦੇ ਰਹਿਣਗੇ। ਅਕਤੂਬਰ ਮਹੀਨੇ ਦੇ ਵਿੱਚ ਇੱਕ ਦੋ ਹਲਕੇ ਦਰਮਿਆਨੇ ਦਰਜੇ ਦੇ ਪੱਛਮੀ ਸਿਸਟਮ ਮੀਂਹ ਦੀਆਂ ਕਾਰਵਾਈਆਂ ਦੇ ਸਕਦੇ ਹੈਗੇ। ਓਵਰਆਲ ਜੇ ਗੱਲ ਕੀਤੀ ਜਾਵੇ ਤਾਂ ਠੰਡ ਦੀ, ਉਹ ਅੱਗੇ ਆਪਾਂ ਅਪਡੇਟ ਕਰਦੇ ਰਹਾਂਗੇ। ਲੰਮੇ ਸਮੇਂ ਦੇ ਅਨੁਮਾਨ ਅਕਸਰ ਜਿਹੜੇ ਗਲਤ ਸਾਬਤ ਹੁੰਦੇ ਰਹਿੰਦੇ ਨੇ, ਤਾਂ ਆਉਂਦੇ ਨੇ ਦਿਨਾਂ ਵਿੱਚ ਸ਼ਾਰਟ ਰੇਂਜ 10 ਤੋਂ 15 ਦਿਨਾਂ ਦੀ ਰੇਂਜ ਦਾ ਆਪਾਂ ਲਗਾਤਾਰ ਅਪਡੇਟ ਕਰਦੇ ਰਹਿੰਦੇ ਹਾਂ, ਉਹਦੇ ਵਿੱਚ ਤੁਹਾਨੂੰ ਦੱਸਦੇ ਰਹਾਂਗੇ ਕਿੱਦਾਂ ਦਾ ਮੌਸਮ ਰਹੂਗਾ। ਪਰ ਹਾਲ ਦੀ ਮੋਟੀ ਘੜੀ ਇਹੀ ਗੱਲ ਹੈਗੀ, ਮਤਲਬ ਕਿ ਆਉਂਦੇ 8-10 ਦਿਨ ਕੋਈ ਜ਼ਿਆਦਾਤਰ ਕੋਈ ਵੱਡੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ, ਪਰ 5-7 ਅਕਤੂਬਰ ਦੇ ਵਿਚਕਾਰ ਕਿਤੇ ਕਿਤੇ ਮੀਂਹ ਹਨੇਰੀ ਦੀ ਝੱਟ ਜ਼ਰੂਰ ਲੱਗ ਸਕਦੀ ਹੈ ਜਾਂ ਠੰਡੀ ਜਿਹੀ ਹਨੇਰੀ ਪੰਜਾਬ ਦੇ ਵਿੱਚੋਂ ਗੁਜ਼ਰ ਸਕਦੀ ਹੈ, ਜਿਹਦੇ ਨਾਲ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਗਿਰਾਵਟ ਦਾ ਸਿਲਸਿਲਾ ਦੇਖਣ ਨੂੰ ਮਿਲ ਸਕਦਾ ਗਾ। ਸੋ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਲਈ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਬਾਕੀ ਜ਼ਿਲ੍ਹੇਵਾਰ ਮੀਂਹਾਂ ਦੇ ਅੰਕੜੇ ਹੈਗੇ ਜਾਂ ਤਾਂ ਕਮੈਂਟ ਬਾਕਸ ਵਿੱਚ ਜਿਹੜਾ ਡਾਟਾ ਹੈਗਾ ਉਹ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ, ਜਾਂ ਅਲੱਗ ਤੋਂ ਪੋਸਟ ਕਰਕੇ ਜਿੱਥੇ ਜਿੱਥੇ ਵੀ ਜਿੰਨੇ ਮੀਂਹ ਪਏ ਨੇ ਉਹ ਤੁਹਾਡੇ ਸਾਹਮਣੇ ਰੱਖ ਦਿਆਵਾਂਗੇ। ਇਹ ਸਾਡਾ ਡਾਟਾ ਨਹੀਂ ਹੈਗਾ, ਮਤਲਬ ਕਿ ਇਹ ਸਰਕਾਰੀ ਏਜੰਸੀ IMD ਨੇ ਜਿੰਨੇ ਵੀ ਵੈਦਰ ਸਟੇਸ਼ਨ ਲੱਗੇ ਹੋਏ ਨੇ ਉਹਨਾਂ ਦੇ ਅਕੋਰਡਿੰਗ ਜਿਹੜਾ ਮੀਂਹ ਰਿਕਾਰਡ ਕੀਤਾ ਸੀਗਾ, ਉਸ ਡਾਟੇ ਦੇ ਅਕੋਰਡਿੰਗ ਜ਼ਿਲ੍ਹੇਵਾਰ ਐਵਰੇਜ ਨਿਕਲਦੀ ਆ। ਉਹ ਅੱਗੇ ਸਾਰੇ ਅੰਕੜੇ ਜਿਹੜੇ ਐਵਰੇਜ ਬਣਾ ਕੇ ਦੱਸਦੇ ਨੇ ਵੀ 1 ਜੂਨ ਤੋਂ ਲੈ ਕੇ 30 ਸਤੰਬਰ ਦੇ ਵਿਚਕਾਰ ਮੌਨਸੂਨ ਸੀਜ਼ਨ ਦੌਰਾਨ ਕਿੰਨੇ ਮਿਲੀਮੀਟਰ, ਕਿਹੜੇ ਜ਼ਿਲ੍ਹੇ ਵਿੱਚ ਕਿੰਨੇ ਮਿਲੀਮੀਟਰ ਜਿਹੜਾ ਮੀਂਹ ਰਿਕਾਰਡ ਕੀਤਾ ਗਿਆ ਹੈਗਾ। ਸੋ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।